ਸਿਰਫ 4 ਦਿਨ ਪਹਿਲਾਂ ਹੀ ਖੁੱਲ੍ਹੇ Kapil Sharma ਦੇ ਕੈਫੇ ਤੇ ਚੱਲੀਆਂ ਗੋਲੀਆਂ। ਕਮੇਡੀਅਨ Kapil Sharma ਦੇ ਨਵੇਂ ਖੁੱਲ੍ਹੇ ਰੈਸਟੋਰੈਂਟ ਕੈਪਸ ਕੈਫੇ ਤੇ Surrey BC Canada ਵਿੱਚ ਕਾਰ 'ਚ ਬੈਠੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਉਣ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਆ। ਤੁਸੀਂ ਵੀਡੀਓ ਸਾਡੇ X account ਤੇ ਦੇਖ ਸਕਦੇ ਹੋ, ਲਿੰਕ ਤੁਹਾਨੂੰ bio 'ਚ ਮਿਲ ਜਾਊਗਾ। ਖੁਸ਼ਕਿਸਮਤੀ ਰਹੀ, ਇਸ ਹਮਲੇ ਵਿੱਚ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੇ ਤੁਰੰਤ ਇਲਾਕਾ ਸੀਲ ਕਰ ਦਿੱਤਾ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਗਿੱਪੀ ਗਰੇਵਾਲ, ਕਰਨ ਔਜਲਾ, ਏਪੀ ਢਿੱਲੋਂ ਦੇ ਘਰਾਂ ਤੇ ਵੀ ਹਮਲੇ ਹੋ ਚੁੱਕੇ ਨੇ। ਰਿਤੇਸ਼ ਲੱਖੀ ਹੁਣਾਂ ਦੀ ਰਿਪੋਰਟ ਮੁਤਾਬਕ ਇਸ ਹਮਲੇ ਦੀ ਜ਼ਿੰਮੇਵਾਰੀ ਹਰਜੀਤ ਸਿੰਘ ਲਾਡੀ ਨੇ ਲਈ ਹੈ, ਜੋ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ ਤੇ ਭਾਰਤ ਦੀ NIA ਦੀ ਮੋਸਟ ਵਾਂਟਡ ਲਿਸਟ ਵਿੱਚ ਸ਼ਾਮਲ ਹੈ। ਦਾਅਵਾ ਕੀਤਾ ਜਾ ਰਿਹਾ ਕਿ ਇਹ ਹਮਲਾ Kapil Sharma ਵੱਲੋਂ ਕੀਤੀਆਂ ਕੁਝ ਟਿੱਪਣੀਆਂ ਦੇ ਜਵਾਬ ਵਿੱਚ ਕੀਤਾ ਗਿਆ ਹੈ। ਪਰ ਇੰਟਰਨੈਟ ਤੇ ਇਸ ਗੱਲ ਦੀ ਵੀ ਚਰਚਾ ਹੈ ਕਿ Kapil Sharma ਨੂੰ ਨਿਸ਼ਾਨਾ ਬਣਾ ਕੇ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਇਹ ਇਲਜ਼ਾਮ ਸਿੱਖਾਂ ਸਿਰ ਮੜ੍ਹਿਆ ਜਾ ਰਿਹਾ ਹੈ। Kapil Sharma ਦਾ ਇਹ ਕੈਫੇ ਜੋ ਉਸ ਦੀ ਵਾਈਫ ਗਿੰਨੀ ਨਾਲ ਮਿਲ ਕੇ 6 ਜੁਲਾਈ ਨੂੰ ਹੀ ਸ਼ੁਰੂ ਕੀਤਾ ਸੀ ਤੇ ਇਹ ਘਟਨਾ 9 ਜੁਲਾਈ ਨੂੰ ਵਾਪਰੀ।